ਫਿਰੋਜ਼ਪੁਰ ਜੀਰਾ ਰੋਡ ਤੇ ਭਿਆਨਕ ਦਰਦਨਾਕ ਹਾਦਸਾ ਹੋਇਆ। ਇੱਕ ਹੋਂਡਾ ਸਿਟੀ ਕਾਰ ਦੀ ਜਿਹੜੀ ਟੱਕਰ ਹੋਈ ਆ ਇਸ ਬੱਸ ਦੇ ਨਾਲ, ਤਾਂ ਗੱਡੀ ਮੂਹਰੋਂ ਵੱਜਦੀ ਆ। ਇਹ ਦੱਸਿਆ ਜਾ ਰਿਹਾ ਇਕੱਤਰ ਲੋਕਾਂ ਵੱਲੋਂ ਕਿ ਜਿਹੜੀ ਕਾਰ ਆ ਉਹ ਜੀਰੇ ਵਾਲੇ ਪਾਸਿਓਂ ਆ ਰਹੀ ਸੀ ਔਰ ਬੱਸ ਫਿਰੋਜ਼ਪੁਰ ਵਾਲੇ ਪਾਸਿਓਂ ਆ ਰਹੀ ਸੀ ਔਰ ਕਾਰ ਓਵਰਟੇਕ ਕਰਦੀ ਦੱਸੀ ਜਾ ਰਹੀ ਹੈ ਕਿ ਕਾਰ ਵੱਲੋਂ ਓਵਰਟੇਕ ਕੀਤਾ ਜਾ ਰਿਹਾ ਸੀ, ਪਰ ਆਹਮੋ ਸਾਹਮਣੇ ਜਦੋਂ ਬੱਸ ਦੇ ਨਾਲ ਵੱਜਦੀ ਆ ਤਾਂ ਇਹ ਕਾਰ ਜਿੱਥੇ ਅ, ਖੜੀ ਆ ਇੱਥੋਂ ਅ, ਹਾਦਸਾ ਇਸ ਜਗ੍ਹਾ ਤੇ ਹੁੰਦਾ ਆ। ਤੁਹਾਨੂੰ ਦੱਸਦੀ ਇੱਥੇ ਅ, ਟਾਇਰਾਂ ਦੇ ਨਿਸ਼ਾਨ ਵੀ ਸੀ। ਇਸ ਜਗ੍ਹਾ ਤੋਂ ਹਾਦਸਾ ਹੁੰਦਾ ਹੈ। ਇਸ ਜਗ੍ਹਾ ਤੋਂ ਬੱਸ ਜਿਹੜੀ ਆ ਇਹ ਗੱਡੀ ਨੂੰ, ਗੱਡੀ ਦਾ ਮੂੰਹ ਚਾਹੇ ਦੂਜੇ ਪਾਸੇ ਨੂੰ ਹੋ ਗਿਆ, ਬੱਸ ਅ, ਕਾਰ ਉਧਰਲੇ ਪਾਸਿਓਂ ਆ ਰਹੀ ਸੀ, ਪਰਲੇ ਪਾਸਿਓਂ, ਯਾਨੀ ਕਿ ਜੀਰੇ ਵਾਲੇ ਪਾਸਿਓਂ, ਔਰ ਇਹ ਬੱਸ ਬੱਸ ਦਾ ਅਗਲਾ ਪਾਸਾ ਜਿਹੜਾ ਡਰਾਈਵਰ ਸਾਈਡ, ਉਹ ਸਾਹਮਣੇ ਬੱਸ ਖੜੀ ਆ, ਉਹ ਵੱਜਦਾ ਔਰ ਇੰਨਾ ਕੁ ਬੁਰਾ ਐਕਸੀਡੈਂਟ ਇਹ ਹੋਇਆ ਹੈ ਕਿ ਦੋ ਅ, ਇੱਕ ਲੇਡੀ ਔਰ ਇੱਕ ਜੈਂਟਸ, ਦੋ ਜਣੇ ਨੇ, ਦੋਨਾਂ ਦੀ ਮੌਕੇ ਤੇ ਮੌਤ ਹੋ ਗਈ। ਇਹ ਹਾਦਸੇ ਹੋਏ ਨੂੰ ਅ, ਕਰੀਬ ਇੱਕ ਘੰਟਾ ਹੋ ਚੱਲਿਆ ਔਰ ਹੁਣ ਜਿਹੜੀਆਂ ਡੈੱਡ ਬੋਡੀਆਂ ਉਹ ਬਾਹਰ ਕੱਢੀਆਂ ਗਈਆਂ ਨੇ, ਕਿਉਂਕਿ ਅ, ਇੰਨੀ ਕੁ ਜ਼ਿਆਦਾ ਗੱਡੀ ਅੱਗੋਂ ਖਤਮ ਹੋ ਗਈ ਸੀ ਬਿਲਕੁਲ। ਜਿਹੜੇ ਦੋਵੇਂ ਅ, ਇਹ ਵਿਅਕਤੀ ਜਿਹੜੇ ਨੇ, ਅ, ਲੜਕੀ ਔਰ ਲੜਕਾ, ਬੁਰੇ ਤਰੀਕੇ ਦੇ ਨਾਲ ਫਸ ਗਏ ਨੇ। ਹਾਲਾਂਕਿ ਸੀਟ ਬੈਲਟਾਂ ਲੱਗੀਆਂ ਹੋਈਆਂ ਸੀ, ਲੇਕਿਨ ਫਿਰ ਵੀ ਹਾਦਸਾ ਇੰਨਾ ਕੁ ਜ਼ਿਆਦਾ ਇਹ ਅ, ਭਿਆਨਕ ਹੋਇਆ ਕਿ ਕਾਰ ਜਿਹੜੀ ਆ ਮੂਹਰਲੇ ਪਾਸਿਓਂ ਡੈਸ਼ਬੋਰਡ ਤੱਕ ਸਾਰੀ ਬਿਲਕੁਲ ਖਤਮ ਹੋ ਗਈ ਔਰ ਚਾਰੇ ਪਾਸੇ ਜਿੱਥੇ ਵੀ ਤੁਸੀਂ ਇਹ ਚੀਜ਼ ਨੂੰ ਦੇਖੋਗੇ ਅ, ਕਾਰ ਦੇ ਪਾਰਟਸ ਹੀ ਤੁਹਾਨੂੰ ਖਿਲਰੇ ਹੋਏ ਮਿਲਣਗੇ। ਫਿਲਹਾਲ ਦੀ ਘੜੀ ਇਹ ਅ, ਪਟਿਆਲੇ ਵਾਲੇ ਪਾਸੇ ਦੇ ਦੱਸੇ ਜਾ ਰਹੇ ਨੇ, ਹਾਲਾਂਕਿ ਪੂਰੀ ਪੁਸ਼ਟੀ ਨਹੀਂ ਹੋਈ ਕਿਉਂਕਿ ਅ, ਫੋਨ ਜਿਹੜੇ ਨੇ, ਫੋਨ ਨੂੰ ਲੌਕ ਲੱਗੇ ਹੋਏ ਨੇ। ਇਸ ਬਾਬਤ ਹਜੇ ਅ, ਕੁਝ ਵੀ ਕਲੀਅਰ ਨਹੀਂ ਹੋ ਸਕਿਆ, ਪਰ ਫਿਲਹਾਲ ਦੀ ਘੜੀ ਕੋਸ਼ਿਸ਼ ਪੁਲਿਸ ਦੇ ਵੱਲੋਂ ਜ਼ਰੂਰ ਕੀਤੀ ਜਾ ਰਹੀ ਆ। ਗੱਡੀ ਦਾ ਮੈਂ ਅ, ਨੰਬਰ ਜਿਹੜਾ ਹੈਗਾ ਉਹ ਮੈਂ ਦੱਸ ਦਿੰਨਾ, ਉਹ ਮੈਂ ਗੱਡੀ ਦਾ ਨੰਬਰ ਤੁਹਾਨੂੰ ਜਿਹੜਾ ਦੱਸ ਦਿੰਨਾ ਕੀ ਹੈਗਾ। ਅ, ਹਰਿਆਣਾ ਨੰਬਰ ਅ, ਗੱਡੀ ਹੋਂਡਾ ਸਿਟੀ ਆ, ਐਚ ਆਰ ਇਕਵੰਜਾ ਏ ਡੀ ਇਕਿਆਸੀ ਤੇਈ ਨੰਬਰ ਇਹ ਅ, ਗੱਡੀ ਦਾ ਹੈਗਾ, ਜੋ ਅ, ਪੁਰਾਣੀ ਹੋਂਡਾ ਸਿਟੀ ਗੱਡੀ ਆ, ਹੋਂਡਾ ਸਿਵਿਕ ਕਾਰ ਆ ਇਹ ਅ, ਜਿਹੜੀ ਅ, ਵੱਜੀ ਆ ਔਰ ਇੰਨੇ ਕੁ ਬੁਰੇ ਤਰੀਕੇ ਦੇ ਨਾਲ ਵੱਜੀ ਆ ਕਿ ਤਸਵੀਰਾਂ ਵੀ ਅਸੀਂ ਤੁਹਾਨੂੰ ਸਕਰੀਨ ਤੇ ਨਹੀਂ ਦਿਖਾ ਸਕਦੇ, ਕਿਉਂਕਿ ਬਿਲਕੁਲ ਜਿਹੜੀ ਗੱਡੀ ਆ ਉਹ ਖਤਮ ਹੋ ਚੁੱਕੀ ਆ ਔਰ ਦੋਵਾਂ ਦੋਵਾਂ ਦੀ ਹਾਲਤ, ਜਿਹੜੇ ਇਹ ਪਤੀ ਪਤਨੀ ਹੋ ਸਕਦੇ ਨੇ, ਲੇਕਿਨ ਇਹਨਾਂ ਦੋਵਾਂ ਦੀ ਹਾਲਤ ਇੰਨੀ ਕੁ ਬੁਰੀ ਆ ਕਿ ਮਤਲਬ ਅ, ਲੱਤਾਂ, ਬਾਹਾਂ, ਬਾਡੀ ਦਾ ਕੋਈ ਵੀ ਪਾਰਟ ਨਹੀਂ ਬਚਿਆ ਜਿਹੜੇ ਪਾਰਟ ਮਤਲਬ ਅ, ਵਿੱਚ ਦੱਬਿਆ ਨਾ ਗਿਆ ਹੋਵੇ ਔਰ ਮੌਕੇ ਤੇ ਹੀ ਇਹਨਾਂ ਦੀ ਮੌਤ ਹੋ ਗਈ। ਕਰੀਬ ਇੱਕ ਘੰਟੇ ਦੀ ਅ, ਮੁਸ਼ੱਕਤ ਤੋਂ ਬਾਅਦ ਪੁਲਿਸ ਨੇ, ਲੋਕਾਂ ਨੇ, ਆਸ-ਪਾਸ ਦੇ ਲੋਕਾਂ ਨੇ ਇਹਨਾਂ ਨੂੰ ਅ, ਕੱਢਿਆ ਇੱਕ ਘੰਟਾ ਤੋਂ ਬਾਅਦ। ਕਿਉਂ? ਕਿਉਂਕਿ ਇੰਨੇ ਬੁਰੇ ਤਰੀਕੇ ਨਾਲ ਫਸੇ ਸੀਗੇ, ਜਿੰਨਾ ਵੀ ਕਾਰ ਦਾ ਇੰਜਨ ਆ, ਇੰਜਨ ਦੇ ਜਿਹੜੇ ਪਾਰਟਸ ਨੇ ਉਹ ਸਾਰੇ ਪਾਰਟਸ ਜਿਹੜੇ ਨੇ ਉਹ ਟੁੱਟ ਕੇ ਬਿਖਰੇ ਨੇ ਔਰ ਸਾਰਾ ਇੰਜਨ ਜਿਹੜਾ ਇਹਨਾਂ ਦੋਹਾਂ ਦੇ ਉੱਪਰ ਅ, ਚਲਾ ਗਿਆ, ਯਾਨੀ ਕਿ ਟੋਟੇ ਹੋ ਕੇ ਇੰਨੇ ਬੁਰੇ ਤਰੀਕੇ ਨਾਲ ਔਰ ਅ, ਧੜ ਤੱਕ ਕਹਿ ਸਕਦੇ ਹਾਂ ਕਿ ਇਹਨਾਂ ਦੇ ਜਿਹੜੇ ਅ, ਇੰਜਣ ਦੇ ਵਿੱਚ ਅ, ਦੱਬੇ ਗਏ ਸੀ। ਸਿਰਫ ਚਿਹਰੇ ਇਕੱਲੇ ਬਾਹਰ ਸੀ, ਲੇਕਿਨ ਚਿਹਰਿਆਂ ਦੇ ਉੱਪਰ ਵੀ ਬੜੇ ਬੁਰੇ ਤਰੀਕੇ ਨਾਲ ਅ, ਕਹਿ ਲਈਏ ਕਿ ਜਿਹੜੀਆਂ ਸੱਟਾਂ ਵੱਜੀਆਂ ਨੇ, ਬੜੇ ਬੁਰੇ ਤਰੀਕੇ ਨਾਲ ਅ, ਇਹਨਾਂ ਦੇ ਜਿਹੜੇ ਚਿਹਰੇ ਜਿਹੜੇ ਉਹ ਵੀ ਅ, ਅ, ਦੇਖੇ ਜਾ ਸਕਦੇ ਨੇ ਖਰਾਬ ਹੋਏ, ਪਰ ਉਹ ਤਸਵੀਰ ਅਸੀਂ ਤੁਹਾਨੂੰ ਸਕਰੀਨ ਤੇ ਨਹੀਂ ਦਿਖਾ ਸਕਦੇ। ਹਾਦਸਾ ਕਾਫੀ ਜ਼ਿਆਦਾ ਭਿਆਨਕ ਹੈ। ਗਲਤੀ ਕਿਸ ਦੀ ਆ, ਨਹੀਂ ਕਿਸ ਦੀ ਗਲਤੀ, ਇਹ ਤਾਂ ਹਜੇ ਕਲੀਅਰ ਨਹੀਂ ਕੀਤਾ ਜਾ ਸਕਦਾ, ਇਹ ਤਾਂ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗ ਸਕਦਾ। ਪਰ ਪਾਰਟਸ ਬੜੀ ਦੂਰ ਤੱਕ ਖਿਲਰੇ ਨੇ। ਹਾਦਸਾ ਕਿੱਥੇ ਆ ਔਰ ਆ ਕਈ ਦੂਰ ਤੱਕ ਆ ਟਰੱਕ ਦੇ ਥੱਲੇ ਵੇਖ ਲਓ ਜਿਹੜੇ ਪਾਰਟਸ ਨੇ ਉਹ ਪਏ ਨੇ ਦੂਰ ਤੱਕ। ਹਾਦਸਾ ਇਸ ਜਗ੍ਹਾ ਤੇ ਕਰੀਬ ਹੁੰਦਾ ਹੈ, ਇਧਰਲੇ ਪਾਸੇ ਹੀ, ਅ, ਜਿੱਥੇ ਹੁਣ ਸਕਰੀਨ ਆ ਤੁਹਾਡੀ, ਇਸ ਜਗ੍ਹਾ ਤੇ ਹਾਦਸਾ ਹੁੰਦਾ ਇਸ ਗੱਡੀ ਦੇ ਕੋਲੇ, ਔਰ ਇੱਥੋਂ ਬੱਸ ਉਹਨਾਂ ਨੂੰ ਧੱਕ ਕੇ ਉਸ ਜਗ੍ਹਾ ਤੇ ਸੁੱਟਦੀ ਆ। ਔਰ ਦੱਸਿਆ ਜਾ ਰਿਹਾ ਕਿ ਬੱਸ ਤਾਂ ਫਿਰੋਜ਼ਪੁਰ ਵਾਲੇ ਪਾਸਿਓਂ ਆਪਣੀ ਸਾਈਡ ਆ ਰਹੀ ਸੀ, ਪਰ ਬੱਸ ਹੁਣ ਇਸ ਪਾਸੇ, ਕਿਉਂਕਿ ਅਗਲਾ ਟਾਇਰ ਜਿਹੜਾ ਬੱਸ ਦਾ ਉਹ ਬਿਲਕੁਲ ਅ, ਦੇਖਿਆ ਜਾ ਸਕਦਾ ਕਿ ਅ, ਖਤਮ ਆ। ਇੱਥੋਂ ਤੁਹਾਨੂੰ ਨਜ਼ਰ ਮਰਾਈਏ ਤਾਂ ਬੱਸ ਦਾ ਅ, ਮੂਹਰਲਾ ਟਾਇਰ ਜਿਹੜਾ ਮੂਹਰਲਾ ਪਾਸਾ, ਬੱਸ ਇਸ ਲਈ ਇਸ ਪਾਸੇ ਅ, ਝੋਨੇ ਵੱਲ ਨੂੰ ਬੜੀ ਹੋਊਗੀ ਕਿਉਂਕਿ ਅਗਲਾ ਟਾਇਰ ਜਿਹੜਾ ਉਹ ਬਿਲਕੁਲ ਅ, ਟੁੱਟ ਚੁੱਕਿਆ ਸੀਗਾ, ਮੁੜ ਚੁੱਕਿਆ ਸੀ, ਜਿਸ ਦੇ ਕਾਰਨ ਬੱਸ ਜਿਹੜੀ ਆ ਕਾਰ 'ਚ ਵੱਜਣ ਤੋਂ ਬਾਅਦ ਜਿਹੜੀ ਆ ਇੱਧਰ ਖਤਾਨਾ ਨੂੰ ਅ, ਉਤਰ ਗਈ, ਇੱਧਰ ਝੋਨੇ ਵੱਲ ਨੂੰ ਉਤਰ ਗਈ। ਪਰ ਦੂਜੇ ਪਾਸੇ ਇਹ ਗੱਡੀ ਐਚ ਆਰ ਇਕਵੰਜਾ ਏ ਡੀ ਜਿਹੜਾ ਅ, ਨੰਬਰ ਆ, ਔਰ ਅ, ਅੱਗੇ ਮੈਂ ਤੁਹਾਨੂੰ ਦੱਸਦਾ ਐਚ ਆਰ ਇਕਵੰਜਾ ਏ ਡੀ ਇਕਿਆਸੀ ਤੇਈ। ਅਗਰ ਕਿਸੇ ਨੂੰ ਅ, ਇਸ ਅ, ਗੱਡੀ ਬਾਰੇ, ਇਸ ਪਰਿਵਾਰ ਬਾਰੇ ਅ, ਪਤਾ ਹੈਗਾ ਤਾਂ ਜਰੂਰ ਇਸ ਵੀਡੀਓ ਨੂੰ ਵੀ ਸਾਂਝਾ ਕਰੋ ਤਾਂ ਜੋ ਅ, ਪਰਿਵਾਰ ਨੂੰ ਵੀ ਅ, ਪਤਾ ਲੱਗ ਸਕੇ ਵੀ ਕਿਸ ਦੇ ਅ, ਪਰਿਵਾਰ ਦੇ ਇਹ ਜੀ ਨੇ ਦੋ ਜਣੇ ਜੀਰੇ ਵਾਲੇ ਪਾਸਿਓਂ ਫਿਰੋਜ਼ਪੁਰ ਨੂੰ ਜਾ ਰਹੇ ਸੀ। ਔਰ ਫਿਰੋਜ਼ਪੁਰ ਤੋਂ ਜਿੱਥੇ ਅਸੀਂ ਖੜੇ ਹਾਂ, ਇਹ ਕਰੀਬ ਤਿੰਨ ਕੁ ਕਿਲੋਮੀਟਰ ਬਾਹਰ ਜੀਰਾ ਰੋਡ ਤੇ ਇਹ ਹਾਦਸਾ ਹੋਇਆ, ਜੋ ਕਿ ਅ, ਇਧਰਲੇ ਪਾਸੇ ਤੁਹਾਨੂੰ ਲੋਕੇਸ਼ਨ ਥੋੜ੍ਹੀ ਜਿਹੀ ਮੈਂ ਦਿਖਾ ਦਿੰਦਾ। ਇਹ ਰਾਧਾ ਸਵਾਮੀਆਂ ਦਾ ਅ, ਡੇਰਾ ਹੈ। ਇਸ ਜਗ੍ਹਾ ਤੋਂ ਆ ਬਸ ਪਿਛਲੇ ਪਾਸੇ ਜਿੱਥੇ ਖੜੇ ਉੱਥੇ ਇਹ ਹਾਦਸਾ ਵਾਪਰਿਆ ਹੈ। ਪਰ ਦੋਵੇਂ ਅ, ਪਤੀ ਪਤਨੀ ਵੀ ਹੋ ਸਕਦੇ ਆ, ਪਰ ਫਿਲਹਾਲ ਅ, ਸੜਕ ਸੁਰੱਖਿਆ ਫੋਰਸ ਦੀ ਗੱਡੀ ਤੇ ਜਿਹੜਾ ਉਹਨਾਂ ਨੂੰ ਅ, ਲੈ ਕੇ ਅ, ਜ- ਅ, ਉਹਨਾਂ ਦੀਆਂ ਲਾਸ਼ਾਂ ਨੂੰ ਲੈ ਕੇ ਹਸਪਤਾਲ ਜਾਇਆ ਗਿਆ। ਪਰ ਦੂਜੇ ਪਾਸੇ ਇੱਥੇ ਪੁਲਿਸ ਉਹਨਾਂ ਦੇ ਕਾਗਜ਼ ਪੱਤਰ ਜਾਂ ਉਹਨਾਂ ਨੂੰ ਟਰੇਸ ਕਰਨ ਦੀ ਕੋਸ਼ਿਸ਼ ਜ਼ਰੂਰ ਕਰ ਰਹੀ ਆ ਵੀ ਆਖਰਕਾਰ ਪਤਾ ਤਾਂ ਲੱਗ ਸਕੇ ਵੀ ਇਹ ਹੈਗੇ ਅ, ਕਿੱਥੋਂ ਦੇ ਨੇ। ਪਰ ਫਿਲਹਾਲ ਹਜੇ ਤੱਕ ਇਸ ਚੀਜ਼ ਬਾਰੇ ਕੁਝ ਵੀ ਨਹੀਂ ਅ, ਪਤਾ ਲੱਗ ਸਕਿਆ। ਪਰ ਹਜੇ ਅ, ਉਹਨਾਂ ਦੇ ਅ, ਆਧਾਰ ਕਾਰਡ ਜਾਂ ਉਹਨਾਂ ਦੇ ਡਾਕੂਮੈਂਟ ਆ ਉਹ ਗੱਡੀ ਦੇ ਵਿੱਚੋਂ ਭਾਲਣ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਜਾ ਰਹੀ ਆ। ਬਾਕੀ ਪੁਲਿਸ ਦੇ ਨਾਲ ਵੀ ਇਸ ਬਾਬਤ ਜਾਣਕਾਰੀ ਲੈ ਲੈਂਦੇ ਹਾਂ। ਥਾਣਾ ਕੁੱਲਗੜ੍ਹੀ ਦੀ ਪੁਲਿਸ ਵੀ ਸਾਡੇ ਕੋਲ ਇੱਥੇ ਮੌਜੂਦ ਆ। ਸਰ, ਕੁਝ ਲੱਗਿਆ ਪਤਾ ਜੀ ਇਹ ਕਿਵੇਂ ਹਾਦਸਾ ਹੋਇਆ, ਕਿੱਧਰੋਂ ਕਿਹੜੀ ਗੱਡੀ ਆ ਰਹੀ ਸੀ?
ਇਹ ਗੱਡੀ ਹਾਂਡਾ ਸਿਟੀ ਗੱਡੀ ਹੈ, ਐਚ ਆਰ ਨੰਬਰ, ਹਰਿਆਣਾ ਨੰਬਰ ਹੈ।
ਹਾਂਜੀ।
ਇਹ ਜੀਰਾ ਸਾਈਡ ਤੋਂ ਆ ਰਹੇ ਸੀ, ਫਿਰੋਜ਼ਪੁਰ ਸਾਈਡ ਤੋਂ ਬੱਸ ਆ ਰਹੀ ਸੀ ਸ਼ਨਾਜ ਬਾਬਿਆਂ ਵਾਲਾ ਦੀ।
ਹੂੰ
ਇਹਨਾਂ ਆਪਸ ਐਕਸੀਡੈਂਟ ਹੋ ਗਿਆ, ਦੋ ਇਹਨਾਂ ਦੀ ਡੈਥ ਹੋ ਗਈ ਹੈ। ਅਜੇ ਅਗਲੀ ਪੜਤਾਲ ਕਰਦੇ ਆ ਬੰਦੇ ਕਿੱਥੋਂ ਰਹਿਣ ਵਾਲੇ ਆ।
ਇਹ ਹਜੇ ਕਲੀਅਰ ਨਹੀਂ ਹੋਇਆ?
ਅਜੇ ਕਲੀਅਰ ਨਹੀਂ ਹੋਇਆ ਕੌਣ ਹੈ।
ਗੱਡੀ ਬਿਲਕੁਲ ਹੀ ਖਤਮ ਹੋ ਗਿਆ, ਕਾਫੀ ਤੇਜ਼ ਵੱਜੇ ਹਨਾ?
ਗੱਡੀ ਹਾਂ, ਸਪੀਡ ਤੇ ਸੀ ਗੱਡੀ।
ਹੂੰ ਕੁਛ ਹਜੇ ਟਰੇਸ ਨਹੀਂ ਹੋਇਆਗਾ ਵੀ ਕਿੱਥੋਂ ਦੇ ਨੇ, ਕੋਈ ਡਾਕੂਮੈਂਟ ਵਗੈਰਾ ਮਿਲਿਆ?
ਅਜੇ ਕੋਈ ਟਰੇਸ ਨਹੀਂ ਹੋਇਆ। ਡਾਕੂਮੈਂਟ ਦੇਖ ਰਹੇ ਆ, ਚੈੱਕ ਕਰ ਰਹੇ ਆ, ਜਿਵੇਂ ਕੋਈ ਜਾਣਕਾਰੀ ਮਿਲਦੀ ਹੈ ਤੁਹਾਨੂੰ ਦੱਸ ਦਿੰਦੇ।
ਹੂੰ ਹੂੰ ਤਾਂ ਬਿਲਕੁਲ ਅ, ਹਾਦਸਾ ਅ, ਕਾਫੀ ਜ਼ਿਆਦਾ ਅ, ਖਤਰਨਾਕ ਦੇਖਿਆ ਜਾ ਸਕਦਾ ਹੈ।
ਡਾਕੂਮੈਂਟ ਦੇਖੇ ਜਾ ਰਹੇ ਨੇ, ਮੋਬਾਈਲ ਜਿਹੜੇ ਨੇ ਉਹਨਾਂ ਦੇ ਉੱਪਰ ਲੌਕ ਲੱਗੇ ਹੁੰਦੇ ਨੇ ਅੱਜ ਕੱਲ੍ਹ ਨੈਚੁਰਲ ਆ, ਪਰ ਉਸ ਦੇ ਬਾਅਦ ਵੀ ਕੁਝ ਨਹੀਂ ਪਤਾ ਲੱਗਿਆ ਕਿੱਥੋਂ ਦੇ ਨੇ, ਕਿਹੜਾ ਪਿੰਡ ਆ, ਕਿਹੜਾ ਸ਼ਹਿਰ ਹੈ, ਇਸ ਬਾਬਤ ਹਜੇ ਕੁਝ ਵੀ ਨਹੀਂ ਪਤਾ ਲੱਗਿਆ। ਪੀ ਬੀ ਜ਼ੀਰੋ ਅੱਠ ਪੀ ਬੀ ਜ਼ੀਰੋ ਅੱਠ ਸੀ ਐਚ ਛਿਹੱਤਰ ਅਠੱਤਰ ਸ਼ਹਿਨਾਜ਼ ਇਹ ਬੱਸ ਆ, ਜਿਸ ਬੱਸ ਦੇ ਮੂਹਰਲੇ ਪਾਸੇ ਤੁਹਾਨੂੰ ਦੱਸਦੇ ਨੇ ਕਿ ਇਹ ਮੁੱਢਲੀ ਤਸਵੀਰ ਦੇਖਣ ਮੁਤਾਬਕ ਤਾਂ ਵਾਕਿਆ ਜਾਪਦਾ ਕਿ ਬੱਸ ਦੇ ਡਰਾਈਵਰ ਸਾਈਡ ਤੋਂ ਹੀ ਜਿਹੜਾ ਇਹ ਟੱਕਰ ਹੋਈ ਆ। ਬੱਸ ਫਿਰੋਜ਼ਪੁਰ ਵਾਲੇ ਪਾਸਿਓਂ ਆ ਰਹੀ ਸੀ, ਦੋ ਇਹ ਗੱਡੀ ਜਿਹੜੀ ਆ ਇਹ ਜੀਰੇ ਵਾਲੇ ਪਾਸਿਓਂ ਆ ਰਹੀ ਸੀ ਔਰ ਸਾਹਮਣਿਓਂ ਹੀ ਟੱਕਰ ਇਹ ਦੇਖੀ ਜਾ ਸਕਦੀ ਆ। ਪਰ ਦੂਜੇ ਪਾਸੇ ਸਵਾਰੀਆਂ ਵੀ ਬੱਸ ਦੇ ਵਿੱਚ ਦੱਸਿਆ ਜਾ ਰਿਹਾ ਸੀਗੀਆਂ। ਮੌਕੇ ਦੇ ਸਵਾਰੀਆਂ ਤਾਂ ਕਿਸੇ ਹੋਰ ਬੱਸ ਰਾਹੀਂ ਜਿਹੜੀਆਂ ਇੱਥੋਂ ਸ਼ਿਫਟ ਹੋ ਗਈਆਂ ਨੇ ਔਰ ਕੁਝ ਕੁ ਸੱਟਾਂ ਲੱਗੀਆਂ ਨੇ ਸਵਾਰੀਆਂ ਨੂੰ ਜੀ। ਤੁਸੀਂ ਸੀਗੇ ਮੌ- ਅੱਛਾ, ਕਿੰਨੀਆਂ ਕੁ ਸਵਾਰੀਆਂ ਸੀ ਵਿੱਚ ਵੀ?
ਵਿੱਚੋਂ ਲੱਗੀਆਂ ਖੜਾਵੀਆਂ ਸੱਟਾਂ ਹੈਗੀਆਂ, ਖੜਾਵੀਆਂ ਪੰਜ ਚਾਰਾਂ ਨੂੰ ਸਵਾਰੀਆਂ ਨੂੰ ਸੱਟਾਂ ਹੈਗੀਆਂ।
ਜ਼ਿਆਦਾ ਸੱਟਾਂ ਤਾਂ ਨਹੀਂ ਲੱਗੀਆਂ?
ਨਹੀਂ, ਜ਼ਿਆਦਾ ਨਹੀਂ ਗੀਆਂ ਸੱਟਾਂ, ਪੰਜਾਂ ਚੌਂ ਨੂੰ ਸੱਟ ਹੈਗੀ ਆ, ਉਹਨਾਂ ਨੂੰ ਐਂਬੂਲੈਂਸ ਲੈ ਗਈ ਸੀ।
ਕੀ ਦੱਸਦੇ ਨੇ ਵੀ ਕਿੱਧਰੋਂ ਆ ਰਹੇ ਸੀ, ਕਿੱਧਰੋਂ ਕੁਝ ਲੱਗਿਆ ਪਤਾ ਮੈਡਮ?
ਇਹ ਮੰਨ ਲਓ ਆ ਰਿਹਾ ਸੀ ਫਿਰੋਜ਼ਪੁਰ ਵੱਲੋਂ, ਛਾਉਣੀਓਂ ਚੱਲੀ ਏ ਤੇ ਉਹ ਆ ਜਾ ਆ ਰਹੇ ਸੀ ਜੀਰੇ ਵੱਲੋਂ, ਉਹ ਛਾਉਣੀ ਜਾ ਰਹੀ ਸੀਗੀ।
ਹੂੰ, ਠੀਕ ਹੈ। ਹੂੰ, ਦੋਵੇਂ ਜੀ ਲੱਗਦੇ ਆ ਜੀ।
ਦੋਵੇਂ ਜੀ ਲੱਗ ਰਹੇ ਜੀ, ਸੌ ਪਰਸੈਂਟ ਦੋਵੇਂ ਜੀ ਆ।
ਹਾਲਤ ਬੜੀ ਖਰਾਬ ਸੀ ਉਹਨਾਂ ਦੀ।
ਬਹੁਤ ਜ਼ਿਆਦਾ ਖਰਾਬ, ਬਹੁਤ ਜ਼ਿਆਦਾ ਖਰਾਬ।
ਘੰਟਾ ਡੇਢ ਘੰਟਾ ਤਾਂ ਮੈਨੂੰ ਲੱਗਦਾ ਕੱਢਣ ਤੇ ਲੱਗ ਗਿਆ ਹਨਾ।
ਹਾਂ, ਘੰਟਾ ਸਵਾ ਘੰਟਾ ਲੱਗ ਗਿਆ, ਬਹੁਤ ਜੋਤ ਨਾਲ ਮਾਰੇ ਯੁੱਧ ਨਾਲ ਨਿਕਲੇ ਆ।
ਹੂੰ, ਤੇ ਇਹ ਟੱਕਰ ਤੋਂ ਤਾਂ ਇੱਥੋਂ ਅੰਦਾਜ਼ਾ ਆਪਾਂ ਲਾ ਸਕਦੇ ਵੀ ਮੈਨੂੰ ਲੱਗਦਾ ਵੀ ਜਿਵੇਂ ਇੰਜਨ ਵੀ ਸਾਰਾ ਮਤਲਬ ਟੁੱਟ ਕੇ ਹਨਾ।
ਖਤਮ ਹੋ ਗਈ, ਸਾਰਾ ਖਤਮ ਹੋ ਗਿਆ ਜੀ, ਇੰਜਨ ਟੁੱਟ ਕੇ ਸਾਰਾ ਉੱਤੇ ਚੜ ਗਿਆ ਜੀ ਸਾਰਾ।
ਹੂੰ, ਹਜੇ ਪਤਾ ਨਹੀਂ ਲੱਗਿਆ ਕੋਈ ਪਰਿਵਾਰ ਦਾ।
ਨਹੀਂ ਜੀ, ਪਤਾ ਨਹੀਂ ਲੱਗਾ ਪਰਿਵਾਰ ਦਾ ਜੀ, ਪਤਾ ਨਹੀਂ ਲੱਗਾ। ਜਿਹੜੇ ਮੋਬਾਈਲ ਨੇ ਉਹ ਲੌਕ ਹੋ ਚੁੱਕੇ ਆ ਤੇ ਲੌਕ ਹੋਣ ਕਰਕੇ ਪਤਾ ਨਹੀਂ ਲੱਗਾ।
ਹੂੰ ਹੂੰ
ਹਾਂਜੀ।
ਬਿਲਕੁਲ। ਇੱਕ ਛੋਟੀ ਜੀ ਬੱਚੀ ਦੀ ਫੋਟੋ ਵੀ ਇਸ ਗੱਡੀ ਦੇ ਵਿੱਚੋਂ ਮਿਲੀ ਆ ਜੋ ਪੁਲਿਸ ਵਾਲਿਆਂ ਦੇ ਕੋਲੇ ਅਸੀਂ ਦੇਖੀ ਆ। ਉਹਦੇ ਨਾਲ ਇਸੀ ਔਰਤ ਦੀ ਉਹ ਫੋਟੋ ਲੱਗ ਰਹੀ ਸੀ ਜਿਹੜੀ ਔਰਤ ਇਸ ਦੇ ਵਿੱਚ ਸੀ, ਉਸ ਦੀ ਬੱਚੀ ਹੋ ਸਕਦੀ ਹੈ। ਲੇਕਿਨ ਛੋਟੀਆਂ ਦੋ ਫੋਟੋਆਂ ਪਾਸਪੋਰਟ ਸਾਈਜ਼ ਸੀਗੀਆਂ, ਇੱਕ ਲੇਡੀ ਦੀ ਸੀ, ਇੱਕ ਫੋਟੋ ਹੋਰ ਸੀਗੀ ਬੱਚੀ ਦੀ ਜੋ ਇੱਥੋਂ ਗੱਡੀ ਦੇ ਵਿੱਚੋਂ ਮਿਲੀ ਆ। ਹੋਰ ਤਾਂ ਹਜੇ ਪੁਲਿਸ ਲੱਭ ਰਹੀ ਕਿਉਂਕਿ ਹਾਲਤ ਇੰਨੀ ਕੁ ਮਾੜੀ ਆ ਗੱਡੀ ਦੀ ਵੀ ਕਿ ਤੁਹਾਨੂੰ ਨਹੀਂ ਵਿਖਾ ਸਕਦੇ ਲਾਸ਼ਾਂ ਵਿੱਚ ਕਿਵੇਂ ਫਸੀਆਂ ਸੀ। ਪੂਰੀ ਜਿਹੜਾ ਇਹਨਾਂ ਲਾਸ਼ਾਂ ਨੂੰ ਪਹਿਲਾਂ ਕਢਵਾਇਆ ਗਿਆ, ਉਸ ਤੋਂ ਬਾਅਦ ਅਸੀਂ ਖਬਰ ਨੂੰ ਵੀ ਕਵਰ ਕਰ ਰਹੇ ਹਾਂ। ਪਹਿਲਾਂ ਨਾਲ ਲੱਗ ਕੇ ਲਾਸ਼ਾਂ ਨੂੰ ਪੁਲਿਸ ਨੂੰ ਬੁਲਾ ਕੇ ਲੋਕਾਂ ਦੀ ਆਸ-ਪਾਸ ਪਿੰਡਾਂ ਵਾਲੇ ਇੱਥੇ ਇਕੱਠੇ ਹੋ ਗਏ ਰੋਡ ਤੇ, ਲਾਸ਼ਾਂ ਨੂੰ ਕਢਵਾ ਕੇ ਜਿਹੜਾ ਹੁਣ ਸਿਵਲ ਹਸਪਤਾਲ ਭੇਜ ਦਿੱਤਾ ਗਿਆ। ਉਸ ਤੋਂ ਬਾਅਦ ਹੁਣ ਜਿਹੜਾ ਇਨਵੈਸਟੀਗੇਸ਼ਨ ਆ ਉਹ ਪੁਲਿਸ ਕਰ ਰਹੀ ਆ, ਉਹਨਾਂ ਨੂੰ ਟਰੇਸ ਜ਼ਰੂਰ ਕਰ ਰਹੀ ਆ ਪੁਲਿਸ ਵੀ ਕਿੱਥੋਂ ਦੇ ਹੈਗੇ ਨੇ, ਕਿਹੜੀ ਜਗ੍ਹਾ ਦੇ ਨੇ, ਔਰ ਦੂਰ ਤੱਕ ਇਹ ਚੀਜ਼ਾਂ ਦੇਖੀਆਂ ਜਾ ਸਕਦੀਆਂ ਨੇ। ਆ ਵੀ ਜਿਹੜੇ ਪਾਰਟ ਨੇ ਇਹ ਵੀ ਕਾਰ ਦੇ ਨੇ। ਕਾਰ ਦੇ ਪਾਰਟ ਤਾਂ ਮੈਂ ਕਹਿੰਦਾ ਵੀ ਕਰੀਬ ਇੱਥੇ ਡੇਢ ਦੋ ਸੌ ਮੀਟਰ ਤੱਕ ਕਾਰ ਦੇ ਜਿਹੜੇ ਪਾਰਟ ਨੇ ਉਹ ਇੱਥੋਂ ਤੱਕ ਖਿਲਰੇ ਪਏ ਨੇ। ਜਿਵੇਂ ਆਹ ਕਾਰ ਦੇ ਪਾਰਟ ਪਏ ਆ, ਦੂਰ ਤੱਕ ਜਿਹੜੇ ਇਹ ਕਾਰ ਦੇ ਪਾਰਟਸ ਨੇ ਉਹ ਪਏ ਨੇ। ਪਰ ਬੁਰੀ ਹਾਲਤ ਆ ਜਿਹੜੀ ਕਾਰ ਦੀ, ਤਸਵੀਰ ਜਿਹੜੀ ਆ ਉਹ ਦਿਖਾਉਣ ਯੋਗ ਨਹੀਂ ਹੈਗੀ। ਔਰ ਫਿਲਹਾਲ ਦੀ ਘੜੀ ਇਸ ਵੀਡੀਓ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਪਰਿਵਾਰਾਂ ਦਾ ਪਤਾ ਲੱਗ ਸਕੇ ਕਿ ਕਿਹੜੇ ਪਰਿਵਾਰ ਦੇ ਇਹ ਜੀ ਨੇ, ਤੇ ਇਸ ਬਾਬਤ ਜਾਣਕਾਰੀ ਤੁਸੀਂ ਜ਼ਰੂਰ ਅੱਗੇ ਸਾਂਝੀ ਕਰੋ ਕਿ ਇਹਨਾਂ ਨੂੰ ਟਰੇਸ ਕਰਨ ਦੇ ਵਿੱਚ ਜਿਹੜਾ ਗੱਡੀ ਦਾ ਨੰਬਰ ਉਹ ਵੀ ਅਸੀਂ ਦੱਸਿਆ ਵਿੱਚ ਵੀਡੀਓ ਦੇ, ਗੱਡੀ ਦੇ ਨੰਬਰ ਤੋਂ ਜਾਂ ਕੋਈ ਜਾਣ ਪਹਿਚਾਣ ਵਾਲਾ ਜਾਂ ਕਿਸੇ ਨੂੰ ਲੱਗਦਾ ਕੋਈ ਦੋਸਤ ਮਿੱਤਰ ਨੂੰ, ਤਾਂ ਇਹਦੀ ਜਾਣਕਾਰੀ ਜਿਹੜੀ ਆ ਉਹ ਜ਼ਰੂਰ ਸਾਂਝੀ ਕਰਨਾ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੋਖ।